ਜੈ ਭੀਮ, ਜੈ ਸੰਵਿਧਾਨ! ਜੈ ਭੀਮ, ਜੈ ਸੰਵਿਧਾਨ! ਜੈ ਭੀਮ, ਜੈ ਸੰਵਿਧਾਨ! ਜੈ ਭੀਮ, ਜੈ ਸੰਵਿਧਾਨ!
Indian national ਜੈ ਭੀਮ, ਜੈ ਸੰਵਿਧਾਨ!
ਜੈ ਭੀਮ, ਜੈ ਭੀਮ, ਜੈ ਸੰਵਿਧਾਨ!
ਜੈ ਭੀਮ, ਜੈ ਸੰਵਿਧਾਨ!
ਜੈ ਭੀਮ, ਜੈ ਸੰਵਿਧਾਨ!
ਦੀਨਾਨਗਰ 'ਚ ਕਾਂਗਰਸੀ ਵਰਕਰਾਂ ਅਤੇ ਅਹੁਦੇਦਾਰਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਗਲਤ ਟਿੱਪਣੀ ਕਰਨ ਵਾਲਿਆਂ ਤੇ ਕੀਤੀ ਕਾਰਵਾਈ ਦੀ ਮੰਗ। ਦੀਨਾਨਗਰ 'ਚ ਕਾਂਗਰਸ ਦੇ ਬਲਾਕ ਪ੍ਰਧਾਨ ਦਲਬੀਰ ਸਿੰਘ ਬਿੱਟੂ ਅਤੇ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਦੀ ਅਗਵਾਈ ਹੇਠ ਪਿੰਡ ਮੁਗਰਾਲਾ 'ਚ ਇੱਕ ਵੱਡੇ ਇਕੱਠ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਜੋ ਵੀ ਗਲਤ ਟਿੱਪਣੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਕੀਤੀ ਗਈ ਹੈ, ਉਹ ਤੁਰੰਤ ਅਸਤੀਫਾ ਦੇਣ ਅਤੇ ਉਹ ਮਾਫੀ ਵੀ ਮੰਗਣ। ਇਸ ਮੌਕੇ ਤੇ ਬਲਾਕ ਦੇ ਪ੍ਰਧਾਨ ਦਲਬੀਰ ਸਿੰਘ ਬਿੱਟੂ ਅਤੇ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਨੇ ਵੀ ਇਸ ਗੱਲ ਦੀ ਨਿੰਦਾ ਕੀਤੀ।
ਜੈ ਸੰਵਿਧਾਨ! ਜੈ ਭੀਮ, ਜੈ ਸੰਵਿਧਾਨ! ਜੈ ਭੀਮ, ਜੈ ਸੰਵਿਧਾਨ!
ਹਾਂਜੀ ਡਾਕਟਰ ਸਾਹਿਬ।
ਸੰਵਿਧਾਨ!
ਇੰਡੀਅਨ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਸੰਵਿਧਾਨ ਦਾ ਅਪਮਾਨ ਕਰਨ ਵਾਲਿਆਂ ਨੂੰ
ਜਿੰਦਾਬਾਦ! ਜਿੰਦਾਬਾਦ!
ਸਰਪੰਚ ਸਾਹਿਬ, ਦੱਸ ਦਿਓ ਅੱਜ ਕਿਉਂ ਰੋਸ ਪ੍ਰਦਰਸ਼ਨ ਕਰਨ ਦੀ ਨੌਬਤ ਆਈ?
ਜਿਹੜਾ ਜੀ ਲੋਕ ਸਭਾ ਦੇ ਵਿੱਚ ਇਹਨਾਂ ਨੇ, ਬੀਜੇਪੀ ਵਾਲਿਆਂ ਨੇ, ਜਿਹੜਾ ਅਮ- ਆਪਣੇ ਅਮਿਤ ਸ਼ਾਹ ਹੋਣਾਂ ਨੇ ਡਾਕਟਰ ਅੰਬੇਦਕਰ ਭੀਮ ਰਾਓ ਦੇ ਖਿਲਾਫ ਜਿੰਨਾ ਵੀ ਇਹਨਾਂ ਨੇ ਅਪਸ਼ਬਦ ਬੋਲੇ ਨੇ, ਉਹਨਾਂ ਦੇ ਖਿਲਾਫ ਅੱਜ ਦੀਨਾਨਗਰ ਕਾਂਗਰਸ ਬਲਾਕ ਤੇ ਮ, ਅਰੁਣਾ ਚੌਧਰੀ ਦੀ ਰਹਿਨੁਮਾਈ ਹੇਠ ਇਹਨਾਂ ਨੇ ਅੱਜ ਰੋਸ ਮਾਰਚ ਕੱਢਿਆ ਵਾ, ਤਾਂ ਕਿ ਇਹਨਾਂ ਨੂੰ ਜਿਹੜਾ ਵਾ ਇਹਨਾਂ ਨੂੰ ਜਾਂ ਤੇ ਇਹਨਾਂ ਤੋਂ ਆਪਣੇ ਅਸਤੀਫੇ ਲੈਣ ਤੇ ਜਾਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਇਹ ਜਿਹੜਾ ਅੱਗੇ ਤੋਂ ਜਿਹੜਾ ਡਾਕਟਰ ਭੀਮ ਰਾਓ, ਜਿਹੜਾ ਸਾਡਾ ਸੰਵਿਧਾਨ ਦਾ ਆਪਣੇ ਨਿਰਮਾਤਾ ਵਾ, ਉਹਨਾਂ ਦੇ ਖਿਲਾਫ ਜੋ ਇਹਨਾਂ ਨੇ ਅਪਸ਼ਬਦ ਬੋਲੇ ਨੇ, ਉਹ ਆਪਣੇ ਵਾਪਸ ਲੈਣ। ਉਹਨਾਂ ਇਹਨਾਂ ਨੂੰ ਬਿਲਕੁਲ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹਾ ਸ਼ਬਦ ਨਾ ਬੋਲੇ। ਸਾਡੇ ਜਿਹੜੇ ਸੰਵਿਧਾਨ ਜੋ ਲਿਖਿਆ ਵਾ, ਉਹ ਸਾਰੀ ਕੌਮ ਲਈ, ਸਾਰਿਆਂ ਲਈ, ਸਾਡੇ ਇੱਕ ਕੌਮ ਲਈ ਨਹੀਂ ਹੈਗਾ। ਸਾਰੇ ਸਾਡੇ ਇੰਡੀਆ ਦੇ ਵਿੱਚ ਜੋ ਵੀ ਸਾਡਾ ਹੈਗਾ ਵਾ ਵਰਗ, ਜਾਂ ਗਰੀਬ ਆ ਜਾਂ ਮਤਲਬ ਕਿ ਉੱਚਾ ਵਰਗ ਆ, ਜੋ ਵੀ ਹੈਗਾ ਵਾ, ਸਾਰਿਆਂ ਵਾਸਤੇ ਸੰਵਿਧਾਨ ਇੱਕ ਵਾ। ਤਾਂ ਕਿ ਇਹਨਾਂ ਨੇ ਬਾਰ-ਬਾਰ ਉੱਥੇ ਕਹਿ ਕੇ ਟਿੱਪਣੀ ਕੀਤੀ ਆ ਅ- ਅਮਿਤ ਸ਼ਾਹ ਹੋਣਾਂ ਨੇ, ਉਹਨਾਂ ਦੇ ਖਿਲਾਫ ਰੋਸ ਮਾਰਚ ਅਸੀਂ ਕੱਢ ਰਹੇ ਹਾਂ, ਤਾਂ ਕਿ ਅਗਾਂਹ ਤੋਂ ਕੋਈ ਵੀ ਅਜਿਹੀ ਕੋਈ ਹਰਕਤ ਨਾ ਕਰੇ, ਤੇ ਤਾਂ ਕਿ ਅਮਿਤ ਸ਼ਾਹ ਕੋ ਅਸੀਂ ਅਸਤੀਫਾ ਮੰਗਦੇ ਹਾਂ ਕਿ ਉਹ ਆਪਣਾ ਅਸਤੀਫਾ ਦੇ ਕੇ, ਇਹ ਸਰਕਾਰ ਜਿਹੜੀ ਬੀਜੇਪੀ ਸਰਕਾਰ ਆ, ਜਿਨ੍ਹਾਂ ਨੇ ਇਹਨੂੰ ਭੂਏ ਚੜਾਇਆ ਵਾ, ਉਹ ਅਲੱਗ ਹੋ ਕੇ ਤਾਂ ਕਿ ਅਸਤੀਫਾ ਇਹਦੇ ਕੋਲ ਰਿਜ਼ਾਈਨ ਲੈਣ, ਤਾਂ ਕਿ ਅੱਗੇ ਤੋਂ ਅਗਾਂਹ ਤੋਂ ਕੋਈ ਵੀ ਅਜਿਹਾ ਕੋਈ ਕਦਮ ਨਾ ਚੁੱਕ ਸਕਣ।
ਕਿਉਂ ਅੱਜ ਨੌਬਤ ਆਈ ਜਿਹੜਾ ਤੁਸੀਂ ਇੰਨਾ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਦਾ ਜਿਹੜਾ ਇਹ
ਜੈ ਭੀਮ ਜੈ ਸੰਵਿਧਾਨ ਦਾ ਨਾਰਾ ਪੂਰੇ ਹਿੰਦੁਸਤਾਨ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਨੇ ਇੱਕ ਹਰ ਪਿੰਡ ਦੇ, ਹਰ ਸ਼ਹਿਰ ਦੇ ਬਲਾਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਵਾ, ਜਿਹੜਾ ਕਿ ਸਾਡੇ ਲੋਕ ਸਭਾ ਪਾਰਲੀਮੈਂਟ ਦੇ ਵਿੱਚ ਸਾਡੇ ਅਮਿਤ ਸ਼ਾਹ ਜੀ ਜਿਹੜੇ ਨੇ ਗ੍ਰਹਿ ਮੰਤਰੀ ਆ, ਉਹਨਾਂ ਨੇ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਦੇ ਅਗੇਂਸਟ ਜਿਹੜੀ ਟਿੱਪਣੀ ਕੀਤੀ ਆ, ਉਸ ਦੇ ਰੋਸ ਵਜੋਂ ਸਾਰੀ ਹੀ ਕਾਂਗਰਸ ਪਾਰਟੀ ਹਿੰਦੁਸਤਾਨ ਦੀ ਇੰਡੀਅਨ ਨੈਸ਼ਨਲ ਕਾਂਗਰਸ ਨੇ ਹਰ ਬਲਾਕ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਤੇ ਇਹ ਇੱਕ ਸ਼ਕਤੀ ਪ੍ਰਦਰਸ਼ਨ ਵੀ ਦੱਸਿਆ ਕਿ ਸਾਰੇ ਹੀ ਜਿਹੜਾ ਹਿੰਦੁਸਤਾਨ ਆ, ਉਹ ਡਾਕਟਰ ਬੀ ਆਰ ਅੰਬੇਦਕਰ ਦੇ ਨਾਲ, ਉਹਨਾਂ ਦੇ ਸੰਵਿਧਾਨ ਨਾਲ ਬਿਲਕੁਲ ਸਹਿਮਤ ਆ ਔਰ ਇਹ ਜਿਹੜਾ ਸੰਵਿਧਾਨ ਬਣਿਆ ਵਾ, ਇਹਦੇ ਨਾਲ ਹੀ ਹਿੰਦੁਸਤਾਨ ਚੱਲ ਰਿਹਾ ਹੈ। ਇਸ ਕਰਕੇ ਅਸੀਂ ਸਾਰੇ ਹੀ ਪੁਰਜ਼ੋਰ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਜੀ ਆਪਣੇ ਅਸਤੀਫੇ ਤੋਂ ਆਪਣਾ ਅਸਤੀਫਾ ਦੇਵੇ, ਤਾਂ ਜੋ ਅੱਗੇ ਤੋਂ ਕੋਈ ਇੱਦਾਂ ਦੀ ਸਾਡੇ ਬੀ ਆਰ ਡਾਕਟਰ ਅੰਬੇਦਕਰ ਸਾਹਿਬ ਵਾਸਤੇ ਕੋਈ ਗਲਤ ਟਿੱਪਣੀ ਨਾ ਕਰ ਸਕੇ।